चार नंबर अत्यायो बारह नंबर पंखी चंद्र लिखा है ਅਤੇ ਇਹ ਇੱਕ ਦੋ ਘੜੀ تلوار ਨੋ ਤਿੱਖਾ ਹੈ ਅਤੇ ਜੀਵ ਤੇ ਆਤਮਾ ਨੂੰ ਅਰਬੰਦ ਵੰਨ ਅਤੇ ਗੁੱਧ ਨੂੰ ੱਟੋ ੱਟ ਕਰਕੇ ਬਿਨ ਸੁੱਟਦਾ ਹੈ ਅਤੇ ਮਨ ਦੇ ਵਿਚਾਰ ਅਤੇ ਹਰ ਨਾ ਜਾਂਚ ਲੈ ਲੈਂਦਾ ਹੈ ਅਤੇ ਸ੍ਰਿਸ਼ਟੀ ਦੀ ਕੋਈ ਵਸਤ ਉਸ ਤੋਂ ਲੁਕੀ ਹੋਈ ਨਹੀਂ ਹੈ ਜਿਨ ਨੂੰ ਅਸਾਂ ਲੇਖਾ ਦੇਣਾ ਹੈ ਉਹਦੇ ਨਿਤਰਾਂ ਦੇ ਅਗੇ ਸਾਰੀਆਂ ਵਸਤਾਂ ਨੰਗੀਆਂ ਅਤੇ ਖੁੱਲੀਆਂ ਪਈਆਂ ਹਨ

ਇੱਕ ਇੱਕ ਦੋਪਰਮੇਸ਼ਰ ਦੇ ਬਚਨ ਨੇ ਇੱਕ ਲਿਖਤੀ ਬਚਨ ਆ ਇੱਕ ਆਰਮਾ ਦਾ ਦੇ ਦੁਆਰੇ ਤਾਂ ਲਿਖਤੀ ਬਚਨ ਚ ਉਹ ਲੋਕੋਸ ਕਹਿੰਦੇ ਨੇ ਅਰ ਜਿਹੜਾ ਆਤਮਾ ਤੋਂ ਜਿਹੜਾ ਡਾਇਰੈਕਟ ਕਨੈਕਸ਼ਨ ਆਤਮਾ ਤੋਂ ਜਿਹੜਾ ਗੱਲਾਂ ਕਰਦਾ ਉਹ ਰੇਮਾ ਵਰਡ ਕਹਿੰਦੇ ਤਾਂ ਦੋਨੋਂ ਤਰੀਕਿਆਂ ਦੇ ਨਾਲ ਜਦੋਂ ਪਰਮੇਸ਼ਰ ਦਾ ਬਚਨ ਤੁਹਾਡੇ ਕੋਲ ਆਉਂਦਾ ਹੈ ਚਾਹੇ ਲਿਖਤ ਦੇ ਰੂਪ ਦੇ ਵਿੱਚ ਚਾਹੇ ਰੇਮਾ ਵਰਡ ਦੇ ਰੂਪ ਦੇ ਵਿੱਚ ਤਾਂ ਦੋਨੋਂ ਹੀ ਬਚਨ ਜਿਹੜੇ ਉਹ ਜਿੰਦਾ ਬਚਨ ਹੈ ਹਰ ਲਾਭ ਦੇ ਹallelujah ਜਦੋਂ ਆਤਮਨੀ ਤੁਹਾਡੇ ਨਾਲ ਗੱਲ ਕਰਦਾ ਪਰਮੇਸ਼ਰ ਦਾ ਆਤਮਾ ਤੂੰ ਤੁਹਾਡੇ ਫਾਇਦੇ ਦੀ ਗੱਲ ਕਰਦਾ ਹੈ ਕਿਉਂਕਿ ਪਰਮੇਸ਼ਰ ਜੀ ਨੇ वचन ਦੇ ਦੁਆਰਾ ਸਮਝਾਇਆ ਹੈ ਕਿ ਮੇਰੇ ਕੋਲ ਜਿਹੜੇ ਤੁਹਾਡੇ ਲਈ ਪਲਾਨਸ ਆ ਜੋ ਚੁਣਨਾ ਆਇਆ ਉਹ ਲਾਭ ਦੀ ਹੈ ਹਨ ਨਹੀਂ ਨਹੀਂ ਇਸ ਲਈ ਜਦੋਂ ਪਰਮੇਸ਼ਰ ਜੀ ਦੇ वचन ਤੁਹਾਡੇ ਜੀਵਨ ਵਿੱਚ ਆਉਂਦਾ ਹੈ ਕੋਈ ਪਰਮੇਸ਼ਰ ਦਾ ਦਰਵਾਜ਼ਾ ਕੋਈ ਪਰਮੇਸ਼ਰ ਵਰਡ ਕੋਈ ਦਿਨ ਨਹੀਂ ਲੱਗ ਤੂੰ ਜੀਸਸ ਮਸੀਹ ਦਾ ਨਾਮ ਬੋਲ ਕੇ ਉਹ ਤੁਹਾਡੇ ਲਈ ਫਾਇਦੇ ਦਾ ਹੁੰਦਾ ਹੈ ਜਦੋਂ ਤੁਸੀਂ ਖੁਦ ਫਿਰ ਬਾਈਬਲ ਖੋਲ ਕੇ ਕਿਰਮੇਸ਼ਰ ਦਾ ਬਚਨ ਪੜ੍ਹਦੇ ਆਂ ਤਾਂ ਬਚਨ ਤੁਹਾਡੇ ਲਈ ਫਾਇਦੇ ਦਾ ਹੁੰਦਾ ਹੈ ਔਰ ਜਦੋਂ ਆਤਮਾ ਡਾਇਰੈਕਟ ਤੁਹਾਡੇ ਨਾਲ ਗੱਲ ਕਰਦਾ ਹੈ ਤਾਂ ਉਹ ਵੀ ਬਚਨ ਤੁਹਾਡੇ ਫਾਇਦੇ ਦਾ ਹੁੰਦਾ ਹੈ ਕਿਉਂਕਿ ਉਹ ਜੀਵਦਾ ਬਚਨ ਨਹੀਂ ਆਪਲੇ ਨਹੀਂ ਆ। ਔਰ ਕਿੰਦਰ ਦੋ ਧਾਰੀ ਤਲਵਾਰ ਦੇ ਨਾਲ ਪਿੱਛਾਇਆ ਜਿਦਾ ਕਈ ਤਲਵਾਰਾਂ ਨੇ ਜਿਨ੍ਹਾਂ ਇੱਕ ਪਾਸੇ ਧਾਰ ਨੂੰ ਪਰ ਕਈ ਤਲਵਾਰਾਂ ਨੇ ਜਜਾ ਦੋਨੋਂ ਪਾਸੇ ਤਿੱਖੀਆਂ ਨੇ ਕਿੰਨੇ ਜਿਹੜੇ ਦੋਨੋਂ ਪਾਸੇ ਤਿੱਖੀ ਤਲਵਾਰਾਂ ਨੇ ਉਹਦੇ ਨਾਲੋਂ ਵੀ ਜ਼ਿਆਦਾ ਤਿੱਖਾ ਹੈ ਔਰ ਜਦੋਂ ਇਹ वचन ਸਾਡੇ ਅੰਦਰ ਜਾਂਦਾ ਹੈ ਇਹ ਤਲਵਾਰ ਜਦੋਂ ਸਾਡੇ ਅੰਦਰ ਜਾਂਦੀ ਹੈ ਤਾਂ ਸਾਡੇ ਅੰਦਰ ਇਹ ਜਿਹੜਾ ਹਰੇਕ ਬੰਦ ਬੰਦ ਨੂੰ ਗੁੱਤਿਆਂ ਨੂੰ ਜੀਵ ਨੂੰ ਆਤਮਾ ਨੂੰ ਅਟਟ-ਅਟ ਚਰਤੇ ਰਹਿਣ ਸੁਣਦੀ ਆ ਮਤਲਬ ਸਾਡੇ ਅੰਦਰ ਵੀ ਹਰੇਕ ਚੀਜ਼ ਨੂੰ ਇਹ ਜਾਂਚਦੀ ਆ ਹਰੇਕ ਚੀਜ਼ ਨੂੰ ਛੂੰਦੀ ਆ ਵੇਖਦੀ ਆ ਕਈ ਵਾਰ ਤੁਸੀਂ ਦੇਖੋ ਪਰਮੇਸ਼ਰ ਦਾ ਬਚਨ ਤੁਸੀਂ ਸੁਣਦੇ ਹੋ ਤੁਹਾਨੂੰ ਲੱਗਦਾ ਪਰਮੇਸ਼ਰ ਦਾ ਬਚਨ ਤੁਹਾਨੂੰ ਚੁਣ ਚੁੱਕਿਆ ਨਹੀਂ ਕਈ ਵਾਰ ਤੁਸੀਂ ਪਰਮੇਸ਼ਰ ਦਾ ਬਚਨ ਸੁਣਦੇ ਤੁਹਾਨੂੰ ਲੱਗਦਾ ਕਿ ਪਰਮੇਸ਼ਰ ਦਾ ਬਚਨ ਹੌਸਲਾ ਦੇ ਰਿਹਾ ਨਹੀਂ ਕਈ ਵਾਰੀ ਤੁਹਾਨੂੰ ਪਰਮੇਸ਼ਰ ਦਾ ਬਚਨ ਜਿਹੜਾ ਹੈ ਉਹ ਤਸੱਲੀ ਬਣ ਕੇ ਆਉਂਦਾ ਹੈ। ਕਈ ਵਾਰੀ ਤੁਸੀਂ ਪਰਮੇਸ਼ਰ ਦਾ ਬਚਨ ਸੁਣ ਕੇ ਰੋਣਾ ਸ਼ੁਰੂ ਕਰ ਦਿੰਦੇ। ਤੁਹਾਡੀ ਕਮੀਆਂ ਦਾ ਅਹਿਸਾਸ ਦਵਾਉਂਦਾ ਹੈ। ਤੁਹਾਡੇ ਗੁਨਾਹਾਂ ਤੁਹਾਡੇ ਅੱਗੇ ਪ੍ਰਗਟ ਕਰਦਾ ਹੈ। ਤਾਂ ਪਰਮੇਸ਼ਰ ਦਾ ਬਚਨ ਇੱਥੇ ਕੀ ਕਹਿੰਦਾ ਹੈ? ਇਹ ਦੋਹਾਂ ਤਰੀਕਿਆਂ ਦੇ ਨਾਲੋਂ ਤਿੱਖਾ ਹੈ। ਇਹ ਜਦੋਂ ਬਚਨ ਸਾਡੇ ਜੀਵਨ ਦੇ ਵਿੱਚ ਆਉਂਦਾ ਹੈ, ਸਾਡੇ ਅੰਦਰ ਆਉਂਦਾ ਹੈ, ਇਹ ਸਾਡੇ ਪਰਣਾਮਾਂ ਨੂੰ ਵੀ ਬਦਲਦਾ ਹੈ। ਤੁਹਾਡੀ ਆਤਮਾ ਨੂੰ ਵੀ, ਸਾਡੇ ਜੀਵਨ ਨੂੰ ਵੀ मतलब साडे अंदर जो कुछ भी चल रहा है उन सारी चीजों जी को दे वे देता है उन सारी चीजों के ऊपर काम कर देता है हालेलुया कई बार ये किसी का दिल बहुत सख्त होता है पर जब तो परमेश्वर का वचन सुनना शुरू कर देता है तो परमेश्वर का वचन पढ़ना शुरू कर देता है तो हो सकता है परमेश्वर के वचन में कोई एक या दो पंक्तियां भी सारे सख्त दिल ही दूर कर देता है तो वो तो दिल

ਕਿੰਨਾ ਕਿੰਨਾ ਮਨ ਦੇ ਵਿਚਾਰਾਂ ਤੇ ਧਾਰਨਾ ਨੂੰ ਜਾਂਚ ਲੈਂਦਾ ਹੈ ਜੋ ਕੁਝ ਸਾਡੇ ਮਨ ਦੇ ਵਿਚਾਰ ਹਨ ਹਰ ਕੋਈ ਮਨੁੱਖ ਜeneਗਾ ਤੁਹਾਡੇ ਮਨ ਦੇ ਵਿਚਾਰਾਂ ਨੂੰ ਜਾਨਦਾ ਕਈ ਵਾਰੀ ਤੁਸੀਂ ਕਿੰਨਾ ਨਾ ਹੱਸ ਕੇ ਗੱਲਾਂ ਕਰਦੇ ਹੋ ਪਰ ਦੇਰ ਦੇ ਵਿੱਚ ਤੁਸੀਂ ਸੋਚੀਂ ਬੁਰੀ ਸੋਚ ਚੀਨੀ ਹੁੰਦੀ ਹੈ ਕਈ ਵਾਰੀ ਕਿਸੇ ਨੂੰ ਤੁਸੀਂ ਉਹ ਤੋਂ ਚਿਰ ਰਹੇ ਹੋ ਨਾ ਪਰ ਤੁਸੀਂ ਇਸ ਤੋਂ ਜਲਣੋਂ ਦੇ ਨਾਲ ਰਹਿ ਰਹੇ ਹੋ ਪਰ ਕਿਸੇ ਨੂੰ ਹੋਰ ਦਾ ਕਰਕੇ ਤੁਸੀਂ ਉਹਦੇ ਨਾਲ ਜਿਹੜੇ ਨਾਲ ਤੁਸੀਂ ਗੱਲ ਕਰਦੇ ਹੋ ਤੁਸੀਂ ਸਖਤ ਰਵਈਆ ਬਣਾ ਲੈਂਦੇ ਹੋ ਪਰ ਬਚਨ ਕੀ ਕਹਿੰਦਾ ਹੈ ਉਹ ਤੁਹਾਡੇ ਦੇ ਦੇ ਵਿਚਾਰਾਂ ਨੂੰ ਵੀ ਜਾਣਦਾ ਹੈ ਅਰ ਤੁਹਾਡੀਆਂ ਧਾਰਨਾ ਤੁਹਾਡੀਆਂ ਸੋਚਾਂ ਕੀ ਹੈ ਤੁਸੀਂ ਕਿਸ ਕਿਸ ਦੇ ਪ੍ਰਤੀ ਚੰਗਾ ਸੋਚਦੇ ਹੋ ਕਿਸ ਦੇ ਪ੍ਰਤੀ ਤੁਸੀਂ ਬੁਰਾ ਸੋਚਦੇ ਹੋ ਤੁਸੀਂ ਆਪਣੇ ਬੱਚਿਆਂ ਦੇ ਲਈ ਕੀ ਸੋਚਦੇ ਹੋ ਤੁਸੀਂ ਆਪਣੇ ਮਾਤਾ ਪਿਤਾ ਦੇ ਲਈ ਕੀ ਸੋਚਦੇ ਹੋ ਕੋਈ ਦੇ ਲਈ ਤੁਹਾਡੀ ਕੀ ਧਾਰਨਾ ਹੈ ਕੀ ਸੋਚਿਆ

ਜਿਸ ਪਰਮੇਸ਼ੁਰ ਦੀ ਜਿਸੀ ਲੇਖਾ ਦੇਣਾ ਕਿ ਨਾ ਉਹਦੇ ਨੇਤਰਾਂ ਦੇ ਅੱਗੇ ਉਹਦੀਆਂ ਅੱਖਾਂ ਦੇ ਸਾਹਮਣੇ ਸਾਰੀਆਂ ਵਸਤੂਆਂ ਨੰਗੀਆਂ ਤੇ ਖੁੱਲੀਆਂ ਪਈਆਂ। ਕਈ ਵਾਰੀ ਅਸੀਂ ਇੱਕ ਦੀ ਜੇਬ ਦੇ ਵਿੱਚੋਂ ਪੈਸੇ ਕੱਢੇ ਤੇ ਆਪਣੀ ਜੇਬ ਦੇ ਵਿੱਚ ਨੁਕਾੜ ਲਏ। ਸਾਨੂੰ ਲੱਗਦਾ ਇਹਨੂੰ ਪਤਾ ਨਹੀਂ ਲੱਗਾ ਘਰ ਵਿੱਚ ਕਈ ਚੀਜ਼ਾਂ ਸੁਨਕਾਰ ਲੈਣੀਆਂ। ਪਰ ਉਹ ਸਾਨੂੰ ਲੱਗਦਾ ਕੋਈ ਚੀਜ਼ ਨਹੀਂ ਮਾਰੀ ਚਲ ਕੋਈ ਨਾ ਪਰ ਅਸੀਂ ਤੁਸੀਂ ਜਿੱਤ ਨਹੀਂ ਟੱਕ ਲ ਕੋਈ ਪਰ ਪਰਮੇਸ਼ਵਰ ਦੇ ਸਾਹਮਣੇ ਉਹ ਕਿ ਲਈ ਨੋ ਨਹੀਂ ਕਈ ਨਜ਼ਰ ਉਹਦੇ ਜਦ ਸਾਹਮਣੇ ਪਈ ਨਹੀਂ ਹੋਵੇ ਕਰਕੇ ਜ਼ਰੂਰਤ ਲਈ ਕਿ ਕਿੰਦਰ ਤੇਰੇ ਸਾਹਮਣੇ ਤਾਂ ਹਨੇਰੀ ਰਾਤ ਵਿੱਚ ਚਾਨਣ ਦੇ ਵਰਗੀ ਆ ਤੂੰ ਹਨੇਰਿਆਂ ਦੇ ਵਿੱਚ ਵੀ ਚਾਨਣ ਦੇ ਵਾਂਗ ਦੇਖਣ ਦੀ ਤਾਕਤ ਰੱਖਦਾ ਹੈ ਹਾਲੇਲੂਆ ਤਾਂ ਅਸੀਂ ਕਿਸੇ ਦੇ ਲਈ ਮਨ ਵਿੱਚ ਕੋਸ਼ਲ ਕੋ ਆਏ ਉਹ ਵੀ ਪਰਮੇਸ਼ਵਰ ਦੀ ਤੱਕੋ ਛੁਪਿਆ ਹੋਇਆ ਨਹੀਂ ਅਸੀਂ ਕੋਈ ਚੀਜ਼ ਸਿੱਤੇ ਚੱਕ てる ਕੋਈ ਆ ਉਹ ਵੀ ਸਿੱਤੇ ਤੋਂ ਪਰਮੇਸ਼ਵਰ ਤੋਂ ਲੁਕੀ ਕੋਈ ਨਹੀਂ ਕਿਉਂਕਿ ਉਹਦੇ ਨੇਤਰਾਂ ਦੇ ਸਾਹਮਣੇ ਜਿੱਨੂੰ ਅਸੀਂ ਲੇਖਾ ਦੇਣਾ ਹੈ ਇੱਕ ਪੂਰੀ ਸੇ ਲੇਖਾ ਦੇਣਾ ਹੈ ਬਚਨ ਤੇ ਜਿੱਤੇ ਤੁਹਾਨੂੰ ਸਮਝਾਉਂਦਾ ਨਾ ਨਾਲ ਨਾਲ ਗੋਰ ਵੀ ਕਹਿੰਦਾ ਕਿੰਨਾ ਤੁਸੀਂ ਲੇਖਾ ਦੇਣਾ ਹੈ ਤਾਂ ਕਿੰਨਾ ਜਿਨੂੰ ਲੇਖਾ ਦੇਣਾ ਜਿੰਨੇ ਤੁਹਾਡੇ ਸਾਰੇ ਹਿਸਾਬ ਕਰਾਬ ਚਲ ਰਹੇ ਆ ਉਹਦੇ ਅੱਗੇ ਸਾਰੇ ਚੀਜ਼ਾਂ ਖੁੱਲੀਆਂ ਪਈਆਂ ਹੋਈਆਂ ਹallelujah

ਮਨੋ ਤੱਕ ਲੈਣੇ ਕਿ ਕਿ ਉਹ ਬੁਸੀਸ਼ ਨੂੰ ਬਚਾ ਸਕਦੇ ਨੇ ਪ੍ਰਭੂ ਤੁਸੀਂ ਮੈਨੂੰ ਬੁਰਾਈ ਤੋਂ ਛੁਡਾ ਸਕਦੇ ਹੋ ਪ੍ਰਭੂ ਤੁਸੀਂ ਉਸ ਦੇ ਦੁਸ਼ਟੇ ਹੱਥਾਂ ਤੋਂ ਛੁਡਾ ਸਕਦੇ ਹੋ ਪੁਰਾਣੀ ਇਨਸਾਨੀਅਤ ਤੋਂ ਬੁਰੇ ਸੁਭਾਅ ਤੋਂ ਨਸ਼ਿਆਂ ਤੋਂ ਵਿਭੁਤ ਚਾਹੋ ਜੇ ਇਸ ਕਿਸਮਸਤ ਤੁਸੀਂ ਪਸੇਦ ਕਰ ਸੀ ਸੱਚੇ ਅੰਦਰੋਂ ਪ੍ਰਾਰਥਨਾ ਕਰਦੇ ਹੈ ਕਿ ਪ੍ਰਭੂ ਜੀ ਤੁਸੀਂ ਮੈਨੂੰ ਬਚਾ ਸਕਦੇ ਤਾਂ वचन ਕੀ ਕਹਦਾ ਕਿ ਜਿੰਨਾਂ ਜੇਹੋ ਦੀ ਸ਼ਰਨ ਵਿੱਚ ਆਉਂਦੇ ਹੈ ਜੇ ਤੇ ਉਹਨਾਂ ਦੀ ਨਹੀਂ ਹੋ

ਚਾਈ ਕੋਈ ਚੀਜ਼ ਸਮਾਂ ਲੱਗਦਾ ਇਹਦੇ ਵਿੱਚ ਜਿਗਾ ਕਰਜ਼ਿਆਂ ਦੇ ਵਿੱਚ ਤਾਂ ਮੱਟੂਆ ਹੀ ਪਿਆਰੇ ਹੈ ਬਿਮਾਰੀਆਂ ਵਿੱਚ ਮੈ ਥੋੜੀ ਆਈ ਪਿਆਰੇ ਪਰ ਜੇ ਤੁਸੀਂ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਆਈਆਂ ਉਹ ਕਰਜ਼ੇ ਤਾਂ ਨਿਗੋੜ ਨਹੀਂ ਸਕਦੇ ਤੇ ਬਿਮਾਰੀਆਂ ਨੂੰ ਨੋੜ ਨਹੀਂ ਸਕਦੀਆਂ ਨਹੀਂ ਕਿਉਂਕਿ ਪਰਮੇਸ਼ਰ ਦਾ ਬਚਨ ਤੇ ਤੁਹਾਡੀ ਢਾਲ ਬਣ ਜਾਂਦਾ ਹੈ ਫਿਰ ਜਦੋਂ ਤੁਸੀਂ ਪਰਮੇਸ਼ਰ ਦੇ ਬਚਨ ਨੂੰ ਢਾਲ ਦੇ ਵਾਂਗ ਕਿਵੇਂ ਇਸਤੇਮਾਲ ਕਰਨਾ ਹੈ ਜਦੋਂ ਉਸ ਹਾਲਾਤ ਦੇ ਵਿੱਚ ਉਸ ਹਾਲਾਤ ਦੇ ਅਗੇਂਸਟ वचन ਕੀ ਬੋਲਦਾ ਹੈ ਜਦੋਂ ਤੁਸੀਂ ਉਸ वचन ਨੂੰ ਬੋਲੋਗੇ ਉਹ वचन ਤੇ ਭਾੜੀ ਰੱਖੀ ਗਈ ਹੈ ਫਿਰ ਰੋਕੋ ਤੁਸੀਂ ਕਿਸੇ ਕਿਸੇ ਸ਼ਹਿਰੋ ਜੇ ਏਰੀਏ ਦੇ ਵਿੱਚ ਜਿੱਥੇ ਕੋਈ ਮਹਾਮਰੀ ਫੈਲੀ ਹੋਈ ਹੈ ਜਾਂ ਜਿੱਥੇ ਕੋਈ ਬਹੁਤ ਤੇ ਵਿਨਾਸ਼ ਦਾ ਕੰਮ ਹੋਇਆ ਹੈ ਹੁਣ ਉਹ ਤੁਸੀਂ ਕਿਹੜਾ वचन ਜਿਹੜਾ ਬੋਲੋਗੇ ਕਿ ਉਹ ਤੋਂ ਢਾਲ ਬਣ ਜਾਏ हजार, हजार मेरे मोटे दादा हजार, हजार, हजार मेरे सच्चे अधिकांश के परमेश्वर ने नहीं दे नाम देगी ना हाल है दे। ना तो तो तेरे बच्चे चुड़ी का हाल बढ़ेगा पानी जितने बच्चे एक्सीडेंट जो हो रहे हैं जितने बच्चे चुपसान हो रहे हैं और जितना जानवर हैं पर जजत जजत उसे जो होगा कि ये होगा परमेश्वर ने सर्दी की ਤੋਂ ਵਚਨ ਤੁਹਾਡਾ ਉਹ ਤੁਹਾਨੂੰ ਬੰਝੇ ਜੈਸਵਰ ਨੂੰ ਤੁਹਾਡੀ ਰੱਖੀ ਖੇ ਕਰਨਗੇ ਹallelujah ਉਹ ਤੁਹਾਡੇ ਕਰਨ ਦੀ ਰੱਖੀ ਕਰਨਗੇ ਉਹ ਤੁਹਾਡੇ ਬੱਚਿਆਂ ਦੀ ਰੱਖੀ ਕਰਨਗੇ ਉਹ ਤੁਹਾਡੇ ਲਾਗੇ ਬਦੀ ਰੰਗਣ ਮੁੱਖਾ ਨਹੀਂ ਹੋਣ ਦੇਣਗੇ ਤੁਹਾਡਾ ਨੁਕਸਾਨ ਨਹੀਂ ਹੋਣ ਦੇਣਗੇ ਤੁਹਾਡੀਆਂ ਚੋਰੀਆਂ ਨਹੀਂ ਹੋਣ ਦੇਣਗੇ ਤਾਂ ਪਰਮੇਸ਼ਰ ਦਾ ਵਚਨ ਪਾਇਆ ਹੋਇਆ ਪ્યોਰ ਹੈ ਸੱਚਾ ਹੈ ਖਰ ਹੈ ਇਹ ਸਭੀ ਢਾਲ ਬਣ ਜਾਂਦਾ ਜਦ ਦੁਸ਼ਟਾਂ ਤੋਂ ਡਰੋਂ तू ਤੁਸੀਂ ਮੈਨੂੰ ਇਹ ਕਹੋ ਕਿ ਕਿ ਬਚਨ ਦੇ ਚ ਲਿਖਿਆ ਹੈ ਕਿ ਨਾ ਡਰ ਮੈਂ ਤੇਰਾ ਪਰਮੇਸ਼ਰ ਤੇਰੇ ਅੰਗ ਸੰਗ ਜੋ ਤਾਂ ਮੇਰਾ ਪਰਮੇਸ਼ਰ ਮੇਰੇ ਨਾਲ ਹੈ ਵੈਰੀ ਦੀ ਸਾਰੀ ਸ਼ਕਤੀ ਤੇ ਤਗੂਗੂਰੀ ਮੇਨੂੰ ਅਧਿਕਾਰ ਬਖਸ਼ਿਆ ਹੈ ਅਧਿਕਾਰ ਬਖਸ਼ਿਆ ਹੈ ਮੈਂ ਨਹੀਂ ਡਰੂੰਗਾ ਵੈਰੀ ਇਹ ਕੁਝ ਵੀ ਵਿਗਾੜ ਨਹੀਂ ਕਰ ਸਕਦਾ ਕਿਉਂਕਿ ਯਸੂ ਮਨਸੇਨਾਮੇ ਮੈਂ ਹਮਾ ਤੋਂ ਪਤੇ ਪਾਈ ਹੋਈ ਹੈ ਜਦ ਤੁਸੀਂ ਇਸ ਸਰਕਾਰ ਦੇ ਮਨ ਵਿੱਚ ਨੂੰ ਬੋਲੋਗੇ ਤੁਸੀਂ ਉਸੇ ਕਹੋਗੇ ਕਿ ਮੈਨੂੰ ਦਾ ਸਾਹਮਣਾ ਕਰਕੇ ਸੱਤਾਂ ਨਾ ਨਹੀਂ ਭੱਜ ਜਾਊਗਾ ਗਰ ਮੇਸ਼ਾ ਦਾ ਬੱਚਾ ਢਾਲ ਬਣ ਜਾਏਗਾ ਪਰ ਢਾਲ ਤਾਂ ਉਹਨਾਂ ਦੀ ਬਣੂਗਾ ਜਿਨ੍ਹਾਂ ਨੂੰ ਪਰਮੇਸ਼ਵਰ ਦਾ ਬਚਨ ਸੁਣਿਆ ਹੋਊਗਾ ਜਿਨ੍ਹਾਂ ਨੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਪਰਮੇਸ਼ਵਰ ਦੇ ਬਚਨ ਚਲੋ ਹੋਊਗਾ ਜਿਹੜੇ ਬਚਨ ਨੂੰ ਪੜ੍ਹਦੇ ਐ ਜਾਂ ਉਹਦੇ 'ਤੇ ਅਸਰ ਕਰਦੇ ਐ ਜਿਨ੍ਹਾਂ ਨੇ ਕਦੀ ਬਾਈਬਲ ਨਹੀਂ ਖੋਲਣੀ ਉਹਨਾਂ ਦੀ ਢਾਲ ਕੌਣ ਬਣੂਗਾ ਜਿਨ੍ਹਾਂ ਨੇ ਬਚਨ ਨੂੰ ਸੁਣਨਾ ਹੀ ਨਹੀਂ ਉਹਨਾਂ ਦੀ ਢਾਲ ਕੌਣ ਬਣੂਗਾ ਜਿਨ੍ਹਾਂ ਨੇ ਬਚਨ ਦੇ ਵੇਲੇ ਵਿੱਚ ਸੌਣਾ ਜਣਾ ਉਹਨਾਂ ਦੀ ਢਾਲ ਕੌਣ ਬਣੂਗਾ

वतन हो तू प्रार्थना करके सुरक्षा जब तू किसी बिपता में चीज़ हो तो, तो तू भी मुझसे नहीं बांग कहे कि प्रभु जितने तू नहीं जाना उतने मैं भी नहीं जाना ते जितने तू हो उतने ही मैं रहना तेरी हर जुरी मेरे नाल ना ना हो प्रभु तू सिर्फ हर में दान चुकते देने वाले परमेश्वर मतलब हर समय दे ले बीमारी दे बंजे जब प्यार तो �

ਅਰਕੀ ਲਈ ਕੇਂਦਰ ਸਗੋਂ ਤੂੰ ਦਿਨ ਰਾਤ ਉਸਤੇ ਧਿਆਨ ਰੱਖ ਫੁੱਲ ਟਾਈਮ ਤੁਸੀਂ ਵਚਨ ਨਹੀਂ ਹੋਣਾ ਚਾਹੀਦੇ ਆ ਫੁੱਲ ਟਾਈਮ ਤੁਸੀਂ ਬਾਈਬਲ ਨੂੰ ਨਹੀਂ ਪੜ ਸਕਦੇ ਪਰ ਪੂਰੀ ਟਾਈਮ ਤੁਸੀਂ ਵਚਨ 'ਚ ਬਣੇ ਰਹਿ ਸਕਦੇ ਕਿਵੇਂ ਚੈੱਕ ਕਰਦੇ ਤੁਸੀਂ ਜੌਬ ਉੱਤੇ ਨਾ ਕਿ ਜਿਹੜੀ ਵੀ ਤੁਸੀਂ ਜੌਬ ਕਰਦੇ ਆਂ ਅਗਰ ਤੁਸੀਂ ਜੌਬ ਉੱਤੇ ਇਮਾਨਦਾਰੀ ਨਾਲ ਕੰਮ ਕਰ ਰਹੇ ਆਂ ਵਫਾ داری ਨਾਲ ਚੱਲ ਰਹੇ ਆਂ ਤੁਸੀਂ ਆਪਣੇ ਨਾਲ ਕੰਮ ਕਰਨ ਵਾਲਿਆਂ ਦੀ ਅਰਜ ਇਸ ਕੰਮ ਦੇ ਉੱਤੇ ਜਿਹੜਾ ਤੁਹਾਡਾ ਆਗੂ ਅਗਰ ਤੁਸੀਂ ਉਹਦੀ ਸੋਖ ਸ਼ਾਂਤੀ ਨਹੀਂ ਮੰਨਦੇ ਨਾ ਉਹਦਾ ਭੈਅ ਰੱਖਦੇ ਆਂ ਤਾਂ ਤੁਸੀਂ ਸੇ ਪਰਮੇਸ਼ਰ ਦੇ ਰੱਜੇ ਵਿੱਚ ਬਣੇ ਹੋ ਪਰ ਜੇਕਰ ਜਿੱਥੇ ਤੁਸੀਂ ਕੰਮ ਕਰਦੇ

ਖਾਣ ਦੇ ਲਈ ਉੱਗਦਾ ਹੈ ਜਿੱਥੇ ਤੁਹਾਡੇ ਬੱਚਿਆਂ ਦੀਆਂ ਪੀਸਾਂ ਉੱਗਦੀਆਂ ਹਨ ਜਿੱਥੇ ਤੁਹਾਡੇ ਘਰ ਦੀਆਂ ਜ਼ਰੂਰਤਾਂ ਦਾ ਪੂਰੀਆਂ ਹੋਣ ਦਾ ਇੰਤਜ਼ਾਮ ਉੱਗਿਆ ਪਿਆ ਹੈ ਔਰ ਜਿੱਦਾਂ ਖਾਈ ਵਿੱਚ ਚੰਮੀ ਰੋਟੀ ਦੇ ਧੰਨਵਾਦ ਕਰਦੀ ਹੈ ਇਦਾਂ ਹੀ ਜਿੱਥੇ ਕੰਮ ਕਰਦੀ ਹੈ ਨਾ ਉਸ ਜਗ੍ਹਾ ਦੇ ਲਈ ਵੀ ਧੰਨਵਾਦ ਕਰਨਾ ਜ਼ਰੂਰੀ ਹੈ ਅਗਰ ਤੁਸੀਂ ਨਹੀਂ ਕਰਦੇ ਇਟ ਮੀਨ ਤੁਸੀਂ ਫਿਰ ਪਰਮੇਸ਼ਰ ਦੇ ਬਚਨ ਤੇ ਧਿਆਨ ਨਹੀਂ ਦਿੰਦੇ ਪਰ ਉਹ ਕਹਿੰਦਾ ਦੇਨ ਆਤ ਤੇਰੇ ਤੇਰਾ ਜਿਹੜਾ ਮਾਨਿਆ ਉਹ ਕਿਵੇਂ ਕਰੇ ਉਹਦੇ ਤੇ ਲੱਗਾ ਰਹੇ ਧਿਆਨ ਰੱਖ ਕਿੰਨਾ ਸਭ ਕੁਝ ਇਹਨਾਂ ਰਾਤ ਉਸੇ ਉੱਤੇ ਧਿਆਨ ਰੱਖ। ਇਹ ਨਹੀਂ ਕਿ ਇਹ ਰੇਵਚ ਵਿੱਚ ਕੋਈ ਦੇਖਦਾ ਹੈ ਇਸ ਸੁੱਖ ਤੋਂ ਅੰਬ ਤੋੜ ਕੇ ਲੈ ਜਾਓ ਇਹਦੇ ਖੱਤੇ ਤੋਂ ਚੰਨੀਆਂ ਤੋੜ ਕੇ ਲੈ ਜਾਓ ਇਹਦੇ ਭਾਂਡੇ ਚੱਕ ਕੇ ਲੈ ਜਾਓ ਇਹਦੇ ਪੁੱਠੇ ਤਾਂ ਇੱਟੇ ਹੀ ਚੱਕ ਲੋ ਹੋਰ ਨਹੀਂ ਕੋਈ ਕੰਮ ਕਿ ਰਾਤ ਨੂੰ ਕੌਣ ਦੇਖ ਰਿਹਾ ਹਨੇਰਾ ਹੈ ਪਰ ਉਹ ਕਿੰਨਾ ਪਾਸਟ ਦੇ ਵਿੱਚ ਕੀ ਦੇਖਿਆ ਸੀ ਕਿੰਨਾ ਜਿੰਨੂ ਨੂੰ ਅਸੀਂ ਲੇਖਾ ਦੇਣਾ ਹੈ ਇਹ ਸਾਰੀਆਂ ਚੀਜ਼ਾਂ ਉਹਦੇ ਨੇਤਰਾਂ ਦੇ ਅੱਗੇ ਖੁੱਲੀਆਂ ਪਈਆਂ ਹੁੰਦੀਆਂ।

ਪਰਮੇਸ਼ਰ ਦੇ ਵਚਨ ਵਿੱਚ ਰਹਿੰਦੇ ਆ ਅਸੀਂ ਸੁਰੱਖਿਆ ਤੇ ਰਹਿੰਦੇ ਆ ਅਸੀਂ ਜੀਵਨ ਦੇ ਵਿੱਚ ਰਹਿੰਦੇ ਆ ਜਦੋਂ ਹੀ ਵਚਨ ਚੋਂ ਬਾਹਰ ਗਏ ਮਤਲਬ ਆਕਸੀਜਨ ਤੋਂ ਤੁਸੀਂ ਬਾਹਰ ਚਲੇ ਗਏ ਤੁਸੀਂ ਉਸ ਜਗ੍ਹਾ ਤੇ ਚਲੇ ਗਏ ਜਿੱਥੇ ਆਕਸੀਜਨ ਨਹੀਂ ਹੈ ਜਿੱਦਾਂ ਜੀਵਨ ਰਹਿਣ ਦੇ ਲਈ ਆਕਸੀਜਨ ਦੀ ਜ਼ਰੂਰਤ ਹੈ ਇਸੇ ਤਰੀਕੇ ਦੇ ਨਾਲ

ये एक बच्चन कर देना है, सौडे भी हैं, पर अब वो सब बच्चन चलते चाल दे नहीं। For example बच्चन चल लिखे, for example ये सब बच्चन चल लिखे हैं क्या? कि चुगलियां नहीं करनेगा। लिखे क्या नहीं लिखे हैं? लिखे हो आया साफ-साफ लिखे हो आया। चुगलियां नहीं करनेगा, पर ऐसे सुनिए, बार-बार सुनिए इस चीज़ को, पर पर वचन के केंद्र जो वचन में चिंतिया तू उस तो तो सारे उत्ते चलने मतलब अगर लिखे चूट नहीं बोलना तो चूट नहीं बोलना जे उत्ते लिखे चुगली नहीं करने तो चुगली नहीं करनी जे लिखे या गाला नहीं करने या नहीं करने या विपचार नहीं करने तो विपचार फिर नहीं करना गुआंडी दी चीज का लालच नहीं करने तो मतलब नहीं करने जो करने दे लिखे या करना जो छटकने ਆਦਿ ਨੇ ਇਹ ਚੀਜ਼ ਪਰਮੇਸ਼ਵਰ ਨੂੰ ਪਸੰਦ ਆਈ ਕਿਹਾ ਜੇ ਤੂੰ ਉਹ ਸਾਰਾ ਜੋ ਕੁਝ ਲਿਖਿਆ ਆ ਉਹਦੇ ਉੱਤੇ ਚੱਲੇ ਤੇਰਾ ਕੈਰੈਕਟਰ ਉਦਾਂ ਦਾ ਹੋਵੇ ਜੋ ਚੀਜ਼ ਜਿਵੇਂ ਪੂਰੇ ਕੇ ਮੈਨੂੰ ਕਿਹਾ ਆ ਜੇਕਰ ਕਿਆ ਇਹ ਦਸਵੰਦ ਕਰੇ ਤੋ ਦਸਵੰਦ ਤੇ ਕਿਟੋ ਜੇਕਰ ਕਿਆ ਵਿਧਵਾ ਦੀ ਮਦਦ ਕਰੇ ਤੋ ਵਿਧਵਾ ਦੀ ਮਦਦ ਕਰੋ ਜੇਕਰ ਕਿਆ ਅਨਾਥਾਂ ਦੀ ਮਦਦ ਕਰੋ ਤੇ ਅਨਾਥਾਂ ਨੂੰ ਮਦਦ ਕਰੋ जो पूरा करने के लिए क्या जेल लिखिया है कि वर्तरा के प्रार्थना करो तो फिर वर्तरा के प्रार्थना करो जे लिखिया शेगन काम कर सतरे दिन पवित्र जान के मेरी हुजूरी चाह तो फिर सतरे दिन परमेश्वर की हुजूरी चाह जो कुछ ओदे विच लिखिया है ओदे अनुसार चलना उना चीजा नु जेड़े पूरी करने के लिए क्या जे सी उना नु पूरा करंगे ता कि लिखिया तू अपने मार्ग नु सफल बनावेगा ਫੇਰ ਤੇਰਾ ਜਿਹੜਾ ਰਾਜ ਤੇਰਾ ਮੁਕਾਮ ਯਾਦ ਹੋਊਗਾ ਫੇਰ ਤੂੰ ਆਪਣੇ ਜੀਵਨ ਦੇ ਵਿੱਚ ਚਾਮਯਾਦ ਹੋਵੇਂਗਾ ਅਤੇ ਤੇਰਾ ਬੋਲ ਬਕਲਾ ਹੋਵੇਗਾ ਫੇਰ ਲੋਕੀ ਵੀ ਤੇਰੇ ਉਸਤਤ ਕਰਨਗੇ ਕਿਉਂਕਿ ਕਵੀ ਤੇ ਤੁਕ ਚਾਂ ਕਰਨਗੇ ਕਿਉਂਕਿ ਜਦ ਤੁਸੀਂ ਬਰੋਗੋ ਅੱਖੇ ਲੱਗੋਗੇ ਤੁਸੀਂ ਬੀਜ ਬੀਜੋਗੇ ਬੀਜੂਗਾ ਫਸਲ ਆਉਗੀ ਤੁਸੀਂ ਕੰਨੀ ਮੋੜਾਈ ਬਣਾਏ ਤੁਸੀਂ ਵਿਦਵਾਨ ਤੇ ਅਨਾਦ ਦੀ ਮਦਦ ਕਰੋਗੇ ਰਚਨ ਵਿੱਚ ਲਿਖਿਆ ਇਹੋ ਹੀ ਸੱਚੀ ਪਗਤੀ ਆ तो परमेश्वर का फसल का रहमत तुहाडे उत्ते आणी आणी है जब तुसी परमेश्वर जी दे नाल समा बतीत करोगे परमेश्वर का आत्मा तुहाडे नाल गल्लां करेगा परमेश्वर दी उह योजना ना जिहड़ी तुहाडी भुलाई नहीं है तुहाडे जीवन विच पूरियां होणगियां तो तुसी बरकत पाणी ही पाणी है और फिर जब तुहाडा बोल बाला होएगा फिर ही साडे मार्ग सफल होणगे जिन्हां राहां ते असीं तुरे आ फिर ही

ਕਿ ਪਰਮੇਸ਼ਵਰ ਨੇ ਬਚਨ ਦੇ ਵਿੱਚ ਸਾਨੂੰ ਸਭ ਤੋਂ ਪਹਿਲਾਂ ਇਹ ਡਾਕੂਮੰਟ ਕਿ ਦਿੱਤਾ ਸਭਨਾ ਨਾਲ ਪ੍ਰੇਮ ਕਰਨਾ ਕਿੰਨਾ ਨਿੱਕ ਜਿਹਨਾਂ ਨੂੰ ਪਿਆਰ ਕਰੋ ਤੇ ਦੂਜੇ ਜਿਹੜਾ ਹੁਕਮ ਕਿਹਾ ਆਪਣੇ ਗਵਾਂਡੀ ਨੂੰ ਆਪਣੇ ਜਿਹਾ ਪਿਆਰ ਕਰਨਾ ਕਿ ਗਵਾਂਡੀ ਦਾ ਮਤਲਬ ਸਿਰਫ ਪਹਰਾਨ ਦਾ ਸਾਂਝਾ ਕੋਠਾ ਹੀ ਗਵਾਂਡੀ ਦਾ ਕੋਠਾ ਨਹੀਂ ਹਰ ਬੰਦਾ ਜਿਹੜਾ ਇਸ ਵੇਲੇ ਤੁਹਾਡੀ ਕਿਰਤੀ ਸੁਣੇ

परमेश्वर मेरी गल रहे हैं। और परमेश्वर में सबको पता मैं करगा कर लगा, लगा क्योंकि मैं अपने मार्ग होना और मेरा मार्ग जोड़ा है सुरग में